ਮੈਂ ਅ, ਖਰੜ ਇਲਾਕਾ ਨਿਵਾਸੀਆਂ ਨੂੰ ਅ, ਅੱਜ ਦੇ ਜਿਹੜੇ ਇਹ ਮੁਬਾਰਕ ਦਿੰਦੀ ਆ ਕਿ ਨਿੱਝਰ ਚੌਕ ਤੋਂ ਬੈਰੌਲੀ ਨਦੀ ਤੱਕ ਅਸੀਂ ਚਾਰ ਕਰੋੜ ਤੇਰਾਂ ਲੱਖ ਦੀ ਪਾਈਪਲਾਈਨ ਦਾ ਜਿਹੜਾ ਕੰਮ ਅੱਜ ਸ਼ੁਰੂ ਕਰ ਰਹੇ ਹਾਂ, ਉਹਦਾ ਉਦਘਾਟਨ ਕਰ ਰਹੇ ਹਾਂ। ਪਾਣੀ ਸ਼ਹਿਰ ਵਿੱਚ ਜਿਹੜੀ ਪਾਣੀ ਭਰਨ ਦੀ ਸਮੱਸਿਆ ਹੈ, ਜਿੱਥੇ ਅਸੀਂ ਪੰਤਾਲੀ ਕਰੋੜ ਦੇ ਤਿੰਨ STP ਲਗਾ ਰਹੇ ਹਾਂ, ਜਿਹਦਾ ਕੰਮ STPs ਦਾ ਵੀ ਦਸੰਬਰ ਮਹੀਨੇ ਤੱਕ ਖਤਮ ਹੋ ਜਾਣਾ ਹੈ, ਉਹਦੇ ਨਾਲ ਨਾਲ ਛੇ ਮਹੀਨਿਆਂ ਦੇ ਵਿੱਚ ਜਿਹੜੀ ਅੱਜ ਅਸੀਂ ਇਹ ਪਾਈਪਲਾਈਨ ਦਾ ਉਦਘਾਟਨ ਕਰ ਰਹੇ ਹਾਂ, ਇਹ ਵੀ ਪੂਰਾ ਹੋ ਜਾਣਾ। ਲਗਭਗ ਸ਼ਹਿਰ ਦੀ ਜਿਹੜੀ ਪਾਣੀ ਭਰਨ ਦੀ ਸਮੱਸਿਆ ਵਾ, ਉਹ ਖਤਮ ਹੋ ਜਾਣੀ ਆ। ਮੈਂ ਸ਼ਹਿਰ ਵਾਸੀਆਂ ਨੂੰ ਇਸ ਸ਼ੁਭ ਦਿਹਾੜੇ ਉੱਤੇ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ।
ਇਹ ਕਿੱਥੋਂ ਤੋਂ ਲੈ ਕੇ ਕਿੱਥੇ ਤੱਕ ਜਿਹੜੀ ਪੈਪ ਪੈ ਰਹੀ ਹੈ?
ਇਹ ਨਿੱਝਰ ਚੌਂਕ ਤੋਂ ਲੈ ਕੇ ਜੀ
ਨਿੱਜਰ ਚੌਂਕ ਤੋਂ ਬਰਿਆਲੀ ਪਿੰਡ ਹੈ ਅੱਗੇ, ਉੱਥੇ ਨਦੀ ਤੱਕ।
ਉਹ ਬਰਿਆਲੀ ਪਿੰਡ ਦੀ ਜਿਹੜੀ ਨਦੀ ਹੈ, ਉੱਥੋਂ ਤੱਕ ਪੈ ਰਹੀ ਹੈ।
ਇਹਦਾ ਖਰਚਾ ਕਿੰਨਾ ਹੈ ਮੈਡਮ?
ਖਰਚਾ ਚਾਰ ਕਰੋੜ ਤੇਰਾਂ ਲੱਖ ਹੈ ਜੀ।
ਕਜੌਲੀ ਵਾਟਰ ਬਾਰੇ ਦੱਸੋ।
ਕਜੌਲੀ ਵਾਟਰ ਦੀ ਮੈਂ ਇੱਕ ਹੋਰ ਜਿਹੜੀ ਸ਼ਹਿਰ ਵਾਲਿਆਂ ਨੂੰ ਮੁਬਾਰਕਬਾਦ ਦਿੰਦੀ ਹਾਂ, ਉਹਦਾ ਟੈਂਡਰ ਓਪਨ ਹੋ ਗਿਆ ਹੈ। ਇੱਕ ਮਾਰਚ ਤੱਕ ਜ਼ਮੀਨੀ ਪੱਧਰ ਉੱਤੇ ਅਹ ਉਹਦਾ ਕੰਮ ਸ਼ੁਰੂ ਹੋ ਜਾਣਾ ਕਜੌਲੀ ਵਾਟਰ ਦਾ। ਨਾਲ STPs ਜਿਹੜੀਆਂ ਦਸੰਬਰ ਚ ਮੁਕੰਮਲ ਹੋ ਜਾਣੀਆਂ, ਛੇ ਮਹੀਨੇ ਤੱਕ ਤੁਹਾਡਾ ਪਾਈਪਲਾਈਨ ਦਾ ਕੰਮ ਮੁਕੰਮਲ ਹੋ ਜਾਣਾ। ਇਹ ਉਹ ਜਿਹੇ ਕੰਮ ਆ ਜਿਹਦੀ ਪਿਛਲੇ ਵੀਹ ਪੱਚੀ ਸਾਲਾਂ ਦੀ ਮੰਗ ਸੀ, ਚਾਹੇ ਉਹ ਇੱਕ ਡਰੇਨੇਜ ਪਾਈਪਾਂ ਪਾਉਣ ਦੀ ਸੀ। ਕਜੌਲੀ ਵਾਟਰ ਦਾ ਤੁਹਾਨੂੰ ਪਤਾ ਹੀ ਹੈ ਵੀ ਹਮੇਸ਼ਾ ਮੁੱਦਾ ਰਿਹਾ ਹੈ। ਪਾਸ ਮੈਂ ਬਹੁਤ ਪਹਿਲਾਂ ਕਰਵਾ ਲਿਆ ਸੀ, ਪਰ ਸਿਸਟਮ ਹੌਲੀ ਹੌਲੀ ਕਰਦਾ ਹੁਣ ਉਹਨੂੰ ਅਹ ਕਹਿ ਕਹਾ ਕੇ ਉਹਨੂੰ ਜ਼ਮੀਨੀ ਪੱਧਰ ਉੱਤੇ ਇੱਕ ਮਾਰਚ ਤੋਂ ਜਿਹੜਾ ਕੰਮ ਹੈ ਉਹ ਕਜੌਲੀ ਵਾਟਰ ਦਾ ਸ਼ੁਰੂ ਹੋ ਜਾਣਾ ਹੈ। ਤੇ ਇਸ ਵਾਰੀ ਜਿਹੜੇ ਉਹਦੇ ਟੈਂਡਰ ਨੇ, ਉਹ ਕਈ ਲੋਕਾਂ ਨੇ ਭਰੇ ਨੇ। ਸੋ ਬਹੁਤ ਅੱਛੀ ਗੱਲ ਹੈ ਕਿ ਇਹ ਸ਼ਹਿਰ ਦੀਆਂ ਜਿਹੜੀਆਂ ਮੁੱਢਲੀਆਂ ਸਮੱਸਿਆਵਾਂ ਨੇ, ਇਹਦੇ ਨਾਲ ਬਹੁਤ ਹੱਦ ਤੱਕ ਹੱਲ ਹੋ ਜਾਣਗੀਆਂ।
ਇੱਕ ਵਾਰਡ ਨੰਬਰ ਇੱਕ ਚ ਭਾਗੂ ਮਾਜਰਾ ਪਿੰਡ ਹੈਗਾ, ਤੁਹਾਡੇ ਕਹਿਣ ਤੇ ਵੀ ਸੜਕਾਂ ਦਾ, ਗਲੀਆਂ ਦਾ ਕੰਮ ਤਾਂ ਸ਼ੁਰੂ ਨਹੀਂ ਹੋਇਆ, ਲੋਕ ਉੱਥੇ ਧਰਨਾ ਦੇ ਰਹੇ ਨੇ।
ਸ਼ੁਰੂ ਈਓ ਸਾਹਿਬ,
ਤੁਸੀਂ ਕਿਹਾ ਵੀ ਸੀ ਉੱਥੇ।
ਆਇਓ ਸਰ, ਆਇਓ ਅੱਗੇ ਆਇਓ।
ਆਪਾਂ ਬਲਾਕ ਬਲਾਕ ਸੰਮਤੀ ਦੀਆਂ ਪੂਰੀ ਤਿਆਰੀ ਹੈ ਜੀ।
ਵਾਰਡ ਨੰਬਰ ਵਾਰਡ ਨੰਬਰ ਇੱਕ ਹੈ।
ਬਲਾਕ ਸੰਮਤੀ ਤੇ ਸਾਡੀਆਂ ਟੀਮਾਂ ਨੇ।
ਹਾਂਜੀ, ਇਹ ਸਭ ਆਜੋ ਆਜੋ
ਆਣ ਦੋ, ਆਣ ਦੋ
ਆਜੋ ਆਜੋ।
ਤੁਸੀਂ ਰਾਹ ਗਲਤ ਚੁਣ ਲਿਆ ਇੱਧਰ ਦੀ, ਆਜੋ।
ਸਰ, ਆ ਜਾਓ ਜੀ।
ਇਹ ਪੁੱਛ ਰਹੇ ਨੇ ਵੀ ਜਿਹੜੀਆਂ ਸੜਕਾਂ ਪਿਛਲੀ ਵਾਰ ਅਸੀਂ ਉਦਘਾਟਨ ਕਰਕੇ ਗਏ ਆ, ਉਹਦਾ ਉਹਦਾ ਕੰਮ ਕਿੱਦਾਂ ਚੱਲ ਰਿਹਾ ਹੈ?
ਮੈਮ, ਜਿਹੜੇ ਕੰਮ ਉਦਘਾਟਨ ਕੀਤੇ ਨੇ, ਇੱਕ ਕੰਮ ਪਰਸੋਂ ਚੱਲੇ ਮੈਮ, ਦੋ ਦਾ ਅੱਜ ਮਟੀਰੀਅਲ ਮੰਗਾ ਲਿਆ।
ਹਾਂ ਹਾਂ
ਜਿਹੜੇ ਤਿੰਨ ਤੋਂ ਚਾਰ ਸੜਕਾਂ ਤੁਹਾਡਾ ਉਦਘਾਟਨ ਕੀਤਾ ਹੈ, ਉਹ ਦੋ ਤੋਂ ਤਿੰਨ ਦਿਨਾਂ ਵਿੱਚ।
ਹਾਂ। ਦੇਖੋ, ਮੈਂ ਮੈਂ ਇੱਕ ਗੱਲ ਕਹੂੰਗੀ, ਜਿੱਥੇ ਸਿਆਸਤਦਾਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਲੋਕਾਂ ਦੇ ਕੰਮ ਪਾਸ ਕਰਵਾਉਣ ਦੀ, ਨਾਲ ਨਾਲ ਆਫੀਸਰਸ ਦੀ ਵੀ ਜ਼ਿੰਮੇਵਾਰੀ ਹੁੰਦੀ ਹੈ ਉਸ ਕੰਮ ਨੂੰ ਠੀਕ ਤਰੀਕੇ ਨਾਲ ਸੰਪੂਰਨ ਕਰਨ ਦੀ। ਈਓ ਸਾਹਿਬ ਕਹਿ ਰਹੇ ਨੇ ਕਿ ਉਹਨਾਂ ਦਾ ਕੰਮ ਅਸੀਂ ਅਸੀਂ ਕਰ ਰਹੇ ਹਾਂ, ਚੱਲ ਰਿਹਾ ਹੈ।
ਕਈਆਂ ਦਾ ਮਟੀਰੀਅਲ ਮੰਗਵਾ ਲਿਆ। ਮੈਨੂੰ ਪੂਰੀ ਉਮੀਦ ਹੈ ਕਿ ਇਹ ਲੋਕਾਂ ਪ੍ਰਤੀ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਇਹ ਕੰਮ ਨੂੰ ਜਲਦੀ ਸੰਪੂਰਨ ਕਰਨਗੇ।
ਬਲਾਕ ਸੰਮਤੀ ਦੀ ਚੋਣਾਂ ਆ ਰਹੀਆਂ ਨੇ, ਕੀ ਤਿਆਰੀ ਕਰ ਰੱਖੀ ਹੈ ਸਰਕਾਰ ਦੇ ਵੱਲੋਂ?
ਤਿਆਰੀ ਹੈ ਜੀ, ਪਿੰਡਾਂ ਦੇ ਵਿੱਚ ਕੰਮ ਸ਼ਾਨਦਾਰ ਹੋਏ ਨੇ। ਮੇਰੇ ਹਲਕੇ ਦੇ ਪਿੰਡ ਨੇ ਜਿਹੜੇ, ਚਾਹੇ ਉਹ ਮਾਜਰੀ ਬਲਾਕ ਦੇ ਨੇ, ਚਾਹੇ ਉਹ ਖਰੜ ਬਲਾਕ ਦੇ ਨੇ, ਪਿੰਡੋਂ ਪਿੰਡ ਗਰਾਊਂਡ ਬਣ ਰਹੇ ਨੇ, ਪਿੰਡੋਂ ਪਿੰਡ ਵਿਕਾਸ ਚੱਲ ਰਿਹਾ। ਸਿਰਫ ਇੱਕ ਕੰਮ ਪੈਂਡਿੰਗ ਆ ਹਲਕੇ ਦਾ, ਜਿਹੜੀ ਚੀਜ਼ ਮੈਂ ਮੰਨਦੀ ਆ, ਸੜਕਾਂ। ਸੜਕਾਂ ਦੀ ਖੁਸ਼ਖਬਰੀ ਜਲਦੀ ਆ ਜਾਣੀ ਹੈ। ਸ਼ਹਿਰਾਂ ਦੇ ਵਿਕਾਸ ਤੇ ਕੰਮ ਚੱਲ ਰਿਹਾ, ਪਿੰਡਾਂ ਦੇ ਵਿਕਾਸ ਤੇ ਕੰਮ ਚੱਲ ਰਿਹਾ, ਸੜਕਾਂ ਦਾ ਕੰਮ ਰਹਿੰਦਾ ਹੈ। ਮੈਨੂੰ ਪਤਾ ਇਸ ਚੀਜ਼ ਦੀਆਂ ਮੁਸ਼ਕਲਾਂ ਆਉਂਦੀਆਂ, ਚਾਹੇ ਉਹ ਕਚੌਲੀ ਖਿਜਰਾਬਾਦ ਵਾਲੀ ਸੜਕ ਹੈ, ਸਿਉਂਕ ਪੜਛ ਵਾਲੀ ਸੜਕ ਹੈ। ਬਤੌਰ ਐਮਐਲਏ, ਤੁਹਾਡੀ ਐਮਐਲਏ ਹੋਣ ਦੇ ਨਾਤੇ ਮੈਂ ਟੋਟਲੀ ਇਹ ਤੇ ਲੱਗੀ ਹੋਈ ਹਾਂ। ਆਰਡੀਐਫ ਫੰਡ ਦੀ ਕਮੀ ਹੋਣ ਕਰਕੇ ਸਮੱਸਿਆ ਆ ਰਹੀ ਸੀ, ਪਰ ਇਸ ਮੁਸ਼ਕਲ ਦਾ ਹੱਲ ਮੈਂ ਕੱਢ ਲਿਆ। ਜਲਦੀ ਸੜਕਾਂ ਦੀ ਮੁਸ਼ਕਲ ਵੀ ਦੂਰ ਹੋ ਜਾਏਗੀ।
ਮਾਈਨਿੰਗ ਦੀ ਕੀ ਪੋਜੀਸ਼ਨ ਹੈ ਮੈਡਮ?
ਸਤਾਰਾਂ ਟਿਊਬਵੈੱਲ ਵੀ ਹੋਏ ਨੇ।
ਪਰਚੇ ਦਰਜ ਹੋਏ ਮਾਜਰੀ ਬਲਾਕ।
ਚੰਗੀ ਗੱਲ ਹੈ ਜੀ, ਜਿੱਥੇ ਵੀ ਕੋਈ ਗੈਰ ਕਾਨੂੰਨੀ ਕੰਮ ਚੱਲਦਾ ਹੈ, ਉਹਦੇ ਤੇ ਸਖਤੀ ਨਾਲ ਪ੍ਰਸ਼ਾਸਨ ਨੂੰ ਆਪਣਾ ਕੰਮ ਕਰਨਾ ਚਾਹੀਦਾ।
ਸਤਾਰਾਂ ਟਿਊਬਵੈੱਲ ਟੈਂਡਰ ਹੋਏ ਸਤਾਰਾਂ ਦੇ।
ਕਿੰਨਾ ਜੋਸ਼ ਹੈ ਤੁਹਾਡੇ ਵੋਟਰਾਂ 'ਚ ਮੈਡਮ? ਵੋਟਰਾਂ 'ਚ ਕਿੰਨਾ ਜੋਸ਼ ਹੈਗਾ, ਇਲੈਕਸ਼ਨ ਆ ਰਹੀ ਹੈ?
ਜੋਸ਼ ਤਾਂ ਦੇਖੋ ਹੁਣ ਸਰਪੰਚੀ ਦੀਆਂ ਜਿਹੜੀਆਂ ਚੋਣਾਂ ਹੋਈਆਂ ਸੀ, ਉਹਦੇ 'ਚ ਆਮ ਆਦਮੀ ਪਾਰਟੀ ਦੇ ਸਰਪੰਚ ਬਹੁਮਤ ਦੇ ਨਾਲ ਜਿੱਤੇ ਨੇ। ਸਭ ਤੋਂ ਵੱਧ ਜਿਹੜੀਆਂ ਸ਼ਾਂਤੀਪੂਰਵਕ ਵੋਟਾਂ ਹੋਈਆਂ, ਉਹ ਹਲਕਾ ਖਰੜ 'ਚ ਹੋਈਆਂ। ਸ਼ਾਂਤੀਪੂਰਵਕ ਸਰਬਸੰਮਤੀਆਂ ਹੋਈਆਂ, ਉਹ ਹਲਕਾ ਖਰੜ ਦੇ ਪਿੰਡਾਂ 'ਚ ਹੋਈਆਂ ਨੇ ਤੇ ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿੱਚ ਵੀ ਸ਼ਾਨਦਾਰ ਨਤੀਜੇ ਆਉਣਗੇ।
ਅੱਜ ਜਿਹੜਾ ਹੈ ਐਮਐਲਏ ਸਾਹਿਬ ਨੇ ਜਿਹੜਾ ਉਦਘਾਟਨ ਕੀਤਾ ਹੈ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਦੇਖੋ ਜੀ, ਇਹ ਸਾਡੇ ਅੱਧੇ ਸ਼ਹਿਰ ਦੀ ਮੁੱਖ ਮੰਗ ਸੀ, ਕਿਉਂਕਿ ਮੋਹਾਲੀ ਤੋਂ ਬਾਅਦ ਜਿੱਥੋਂ ਖਰੜ ਸ਼ੁਰੂ ਹੁੰਦਾ ਹੈ, ਮੇਰੀ ਵਾਰਡ ਨੰਬਰ ਬਾਰਾਂ 'ਚ ਮੋਹਾਲੀ ਸਾਈਡ ਤੋਂ ਏਅਰਪੋਰਟ ਰੋਡ ਵਾਲੀ ਸਾਈਡ ਤੋਂ ਦਾਊ ਸਾਹਿਬ ਤੱਕ ਦਾ ਪਾਣੀ ਬਰਸਾਤ ਦੇ ਮੀਂਹ ਦੇ ਦੌਰਾਨ ਇੱਥੇ ਐਂਟਰ ਕਰਦਾ ਸੀ ਔਰ ਅੱਧੇ ਸ਼ਹਿਰ 'ਚ ਹੜ੍ਹ ਵਰਗੇ ਹਾਲਾਤ ਹੋ ਜਾਂਦੇ ਸੀ। ਇਕੱਲਾ ਵਾਰਡ ਨੰਬਰ ਬਾਰਾਂ ਨਹੀਂ ਪ੍ਰਭਾਵਿਤ ਸੀ, ਇਹਦੇ ਨਾਲ ਤੇਰਾਂ ਨੰਬਰ, ਚੌਦਾਂ ਨੰਬਰ, ਪੰਦਰਾਂ, ਸੋਲਾਂ, ਸਤਾਰਾਂ, ਉਹ ਲਾਂਡਰਾ ਰੋਡ ਤੱਕ, ਸੰਤੇ ਮਾਜਰੇ, ਪਿੰਡ ਕੁੰਨੀ ਮਾਜਰਾ, ਇਹ ਸਾਰਾ ਉੱਥੇ ਪਾਣੀ ਮਾਰ ਕਰਦਾ ਸੀ। ਮੌਕੇ ਮੌਕੇ ਤੇ ਟੈਂਪਰੇਰੀ ਹੱਲ ਇਹਦੇ ਕੱਢਣ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਪ੍ਰੋਪਰ ਹੱਲ ਅੱਜ ਇਹ ਨਿੱਜਰ ਚੌਂਕ ਤੋਂ ਲੈ ਕੇ ਇੱਕ ਵੱਡਾ ਸਟਰੋਂਗ ਪਾਈਪ ਅੱਗੇ ਬਰਿਆਲੀ ਪਿੰਡ ਦੀ ਨਦੀ ਪੈਂਦੀ ਹੈ, ਉਹਦੇ ਵਿੱਚ ਜਾਊਗਾ, ਜਿਹਦੇ ਨਾਲ ਆਉਣ ਵਾਲੇ ਦਿਨਾਂ 'ਚ ਬਰਸਾਤ ਦੌਰਾਨ ਪਾਣੀ ਦੀ ਮਾਰ ਤੋਂ ਆਪਣਾ ਏਰੀਆ ਬਚੂਗਾ।
ਕਿੰਨਾ ਖਰਚਾ ਆ ਰਿਹਾ ਹੈ?
ਇਹਦੇ ਵਿੱਚ ਜੀ ਚਾਰ ਕਰੋੜ ਤੇਰਾਂ ਲੱਖ ਰੁਪਏ ਦਾ ਇਹ ਇਹਦਾ ਬਜਟ ਹੈ ਤੇ ਇਹਦੀ ਲੰਬਾਈ ਹੈਗੀ ਹੈ ਘੱਟੋ ਘੱਟ ਚਾਰ ਤੋਂ ਸਾਢੇ ਚਾਰ ਕਿਲੋਮੀਟਰ ਤੇ ਹਰੇਕ ਜਗ੍ਹਾ ਸੱਤਰ ਸੱਤਰ ਫੁੱਟ ਬਾਅਦ ਹੌਦੀਆਂ ਬਣੀਆਂ ਗਈਆਂ ਤਾਂ ਕਿ ਇਨ ਫਿਊਚਰ ਵੀ ਕੋਈ ਸਫਾਈ ਸਫੂਈ ਕਰਨ ਵਿੱਚ ਵੀ ਕੋਈ ਦਿੱਕਤ ਨਾ ਆਵੇ।
ਐਮਐਲਏ ਸਾਹਿਬ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਐਮਐਲਏ ਸਾਹਿਬ ਦੀ ਬਦੌਲਤ ਇਹ ਐਡਾ ਵੱਡਾ ਪ੍ਰੋਜੈਕਟ ਸਾਡਾ ਸਾਡੇ ਏਰੀਆ ਨੂੰ ਮਿਲਣ ਲੱਗਿਆ ਹੈ। ਅਸੀਂ ਐਮਐਲਏ ਮੈਡਮ ਅਨਮੋਲ ਗਗਨ ਮਾਨ ਜੀ ਦਾ ਤਹਿ ਦਿਲੋਂ ਆਪਣੇ ਵੱਲੋਂ ਔਰ ਸਾਰੇ ਇਲਾਕਾ ਨਿਵਾਸੀਆਂ ਵੱਲੋਂ ਧੰਨਵਾਦ ਕਰਦੇ ਹਾਂ।